ਸਸ਼ੇਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਬਠਿੰਡਾ ਦੇ ਵਿੱਚ ਜਿੱਥੇ ਮ사ਜ ਪਾਰਲਰ ਯਾਨੀ ਕਿ ਸਪਾ ਸੈਂਟਰਸ ਦੀ ਆਰਡ ਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਤਾਂ ਗਲਤ ਗਤੀਵਿਧੀਆਂ ਨੂੰ ਇੱਥੇ ਇਹਨਾਂ ਸਪਾ ਸੈਂਟਰਾਂ ਦੇ ਵਿੱਚ ਅੰਜਾਮ ਦਿੱਤਾ ਜਾ ਰਿਹਾ ਸੀ ਇਸ ਨੂੰ ਲੈ ਕੇ ਜਦ ਪੁਲਿਸ ਨੂੰ ਸ਼ਿਕਾਇਤਾਂ ਮਿਲਿਆ ਨੇ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ ਹੈ ਤਾਂ ਦੋ ਅਜਿਹੇ ਸਪਾ ਸੈਂਟਰ ਜਿਨ੍ਹਾਂ ਤੇ ਕਾਰਵਾਈ ਕਰਦੇ ਹਨ ਇਹਨਾਂ ਦੇ ਮੈਨੇਜਰਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਦੱਸਿਆ ਜਾ ਰਿਹਾ ਕਿ ਕੋਈ ਵਿਅਕਤੀ ਦੁ ਵੱਲੋਂ ਇਹ ਦੋਵੇਂ ਸਪਾ ਸੈਂਟਰ ਚਲਾਏ ਜਾ ਰਹੇ ਸਨ ਜਿੱਥੇ ਜਿਹੜਾ ਸਪਾ ਸੈਂਟਰ ਦੇ ਲਾਇਸੈਂਸ ਦੀ ਆਰਡ ਦੇ ਵਿੱਚ ਗਲਤ activities करवाईਆਂ ਜਾ ਰਹੀਆਂ ਸੰਜਤ ਪੁਲਿਸ ਮੌਕੇ ਤੇ ਪਹੁੰਚੀ ਹੈ ਤਾਂ ਇਸ ਦੇ ਦਰਮਿਆਨ ਪੁਲਿਸ ਵੱਲੋਂ ਰੇਡ ਕਰਦਿਆਂ ਹੋਇਆਂ ਇਹਨਾਂ ਸਪਾ ਸੈਂਟਰਸ ਦੇ ਮੈਨੇਜਰ ਤੇ ਕੁਝ ਕਸਟਮਰਸ ਨੂੰ ਹਿਰਾਸਤ ਵਿੱਚ ਲਿਆ ਤੇ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ ਤਾਂ ਇਸ ਬਾਬਤ ਦੱਸਿਆ ਜਾ ਰਿਹਾ ਹੈ ਕਿ ਸ਼ਹਿਰ ਦੇ ਵਿੱਚ ਕਈ ਅਜਿਹੇ ਸਪਾ ਸੈਂਟਰ ਨੇ ਜਿੱਥੇ ਜੀਆਂ ਗੈਰ ਕਾਨੂੰਨੀ ਗਤੀਵਿਧੀਆਂ ਹੁੰਦੀਆਂ ਨੇ ਤਾਂ ਜਾਣਕਾਰੀ ਦਿੰਦੇ ਆ ਡੀਐਸਪੀ ਸਿਟੀ 2 ਸਰਵਜੀਤ ਸਿੰਘ ਜਿਹੜਾ ਦਾਇਕ ਹੈਣਾ ਕਿ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਥਾਣਾ ਕੈਂਟ ਵਿਖੇ ਵੀ ਤੇ ਥਾਣਾ ਸਿਵਲ ਲਾਈਨ ਵਿਖੇ ਵੀ ਥਾਣਾ ਕੈਂਟ ਵਿਖੇ ਇੱਕ ਸਾਨੂੰ ਮੁਖਬਰ ਵੱਲੋਂ ਵੀ ਤਲਾਹ ਮਿਲੀ ਸੀ ਤੇ ਥਾਣਾ ਸਿਵਲ ਲਾਈਨ ਵਿਖੇ ਇੱਕ ਸਪੈਸ਼ਲ ਸਪੈਸੀਫਿਕ ਇਨਫੋਰਮੇਸ਼ਨ ਸੀਗੀ ਜਿਨ੍ਹਾਂ ਦੇ ਵਿੱਚ ਸਾਨੂੰ ਇਹ ਦੱਸਿਆ ਗਿਆ ਸੀਗਾ ਕਿ ਸ਼ਹਿਰ ਦੇ ਵਿੱਚ ਕੁਝ ਸਪਾ ਚੱਲਦੇ ਨੇ ਜਿਨ੍ਹਾਂ ਨੇ ਸਪਾ ਦਾ ਲਾਇਸੈਂਸ ਮ사ਜ ਦਾ ਲਾਇਸੈਂਸ ਲੈ ਕੇ ਪਰ ਉਹਨਾਂ ਦੀ ਆਰਟ ਦੇ ਵਿੱਚ ਤੇ ਹੋਰ ਉੱਥੇ ਗੈਰਕਾਨੂੰਨੀ ਗਤੀਵਿਧੀਆਂ ਚੱਲਦੀਆਂ ਰਹੀਆਂ ਸੀਗੀਆਂ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਤੇ ਥਾਣਾ ਕੈਂਟ ਵਿਖੇ ਇਹ ਮੋਰਲ ਟ੍ਰੈਫਿਕ ਐਕਟ ਦਾ ਮੁਕਦਮਾ ਦਰਜ ਕੀਤਾ ਗਿਆ ਟੀਮਾਂ ਬਣਾਈਆਂ ਹੋਈਆਂ ਤੇ ਇਮੀਡੀਏਟਲੀ ਉੱਥੇ ਰੇਡ ਕੀਤੀ ਗਈ ਤੇ ਜਦੋਂ ਉੱਥੇ ਰੇਡ ਕੀਤੀ ਗਈ ਤਾਂ ਉੱਥੇ ਪਾਇਆ ਗਿਆ ਕਿ ਇਹ ਜਿਹੜੇ ਦੋ ਸਪਾ ਸੀਗੇ ਇੱਕ ਤਾਂ ਬਲੂਮਸਟੇ ਸਪਾ ਹੈ ਤੇ ਇੱਕ ਸਿਲਕ ਸਪਾ ਹੈਗਾ ਥਾ ਇੱਕ ਥਾਣਾ ਸਿਵਲ ਲਾਈਨ ਦੀ ਰਿਜ ਇੱਕ ਥਾਣਾ ਕੈਂਟ ਦੇ ਏਰੀਆ ਦੇ ਵਿੱਚ ਹੈ ਇਹਨਾਂ ਦਾ ਜਿਹੜਾ ਮਾਲਕ ਹੈਗਾ ਅਸ਼ਵਨੀ ਕੁਮਾਰ ਉਰਫ ਆਸ਼ੂ ਹੈ ਜੋ ਬਠਿੰਡੇ ਦਾ ਹੀ ਰਹਿਣ ਵਾਲਾ ਹੈਗਾ ਇਹ ਦੋਨੋਂ ਉਸ ਵੱਲੋਂ ਹੀ ਚਲਾਏ ਗਏ ਸੀਗੇ ਤੇ ਜਦੋਂ ਉੱਥੇ ਰੇਡ ਕੀਤੀ ਗਈ ਤਾਂ ਮੌਕੇ ਤੇ ਅ ਤੇ ਆਕਾਸ਼ਦੀਪ ਤੇ ਇੱਕ ਰੋਹਿਤ ਹੈ ਇਹਨਾਂ ਨੂੰ ਵੀ ਅਸੀਂ ਉੱਥੋਂ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ ਤੇ ਇਸ ਤੋਂ ਇਲਾਵਾ ਇੱਕ ਉੱਥੇ ਮੌਕੇ ਦੇ ਜੋ ਕਸਟਮਰ ਸੀਗੇ ਉਹ ਜੋ ਵੀ ਇਹਨਾਂ ਗੈਰ ਕਾਨੂੰਨੀ ਗਤੀਵਿਧੀਆਂ ਵਿੱਚ ਹਿੱਸਾ ਲੈਂਦੇ ਸੀ ਉਹਨਾਂ ਨੂੰ ਵੀ ਮੌਕੇ ਤੋਂ ਗ੍ਰਿਫਤਾਰ ਕੀਤਾ ਕਿੰਨੇ ਕਸਟਮਰ ਸੀ ਇਹ ਜੋ ਹੈਗੇ ਨੇ ਵਕ ਵਕ ਜਿੱਦਾਂ ਥਾਣਾ ਸਿਵਲ ਲਾਈਨ ਹੈ ਉੱਥੇ ਇੱਕ ਕਸਟਮਰ ਸੀ ਜਿਸ ਨੂੰ ਅਰੈਸਟ ਕੀਤਾ ਗਿਆ ਹੈਗਾ ਤੇ ਥਾਣੇ ਕੈਂਟ ਦੇ ਵਿੱਚ ਤਿੰਨ ਚਾਰ ਆਨੇ ਸੀਗੇ ਜਿਨ੍ਹਾਂ ਨੂੰ ਵੀ ਉੱਥੇ ਕਾਰਵਾਈ ਕੀਤੀ ਗਈ ਜਨਾਂ ਲੜਕੀਆਂ ਕਿੰਨੀਆਂ ਸੀ ਲੜਕੀਆਂ ਇਹਨਾਂ ਨੇ ਐਕਚੁਅਲ 'ਚ ਕੀ ਸੀਗਾ ਕਿ ਦੋਨਾਂ ਕੋਲੇ ਲਾਇਸੈਂਸ ਤਾਂ ਸੀਗਾ ਬਟ ਇਹ ਲਾਇਸੈਂਸ ਦੀ ਆਰਟ ਦੇ ਵਿੱਚ ਇਹਨਾਂ ਕੋਲ ਜਿਵੇਂ ਇੱਕ ਇੱਕ ਦੋ ਦੋ ਕੁੜੀਆਂ ਉੱਥੇ ਸੀਗੀਆਂ ਜਿਨ੍ਹਾਂ ਤੋਂ ਇਹ ਉਸ ਦੇ ਲਾਇਸੈਂਸ ਦੀ ਆਰਟ ਦੇ ਵਿੱਚ ਇਹ ਗਲਤ ਕੰਮ ਕਰਵਾਉਂਦੇ ਸੀਗੇ ਤੇ ਜਿਸ ਤੇ ਕਾਰਵਾਈ ਕੀਤੀ ਗਈ ਹੈ ਤਾਂ ਲੜਕੀਆਂ ਸੰਬੰਧੀ ਵੱਖਰੇ ਤਰੀਕਾ ਮਤਲਬ ਕਾਰਵਾਈ ਕੀਤੀ ਜਾ ਰਹੀ ਹੈ। ਪਰਦੇਸੀ ਲੜਕੀਆਂ ਵੀ ਲੋਕਲ ਅ ਦੇ ਕੋ ਇਹਨਾਂ ਦੀ ਹੁਣ ਅਸੀਂ ਮੁਕਦਮਾ ਦਰਜ ਕਰ ਲਿਆ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹਨਾਂ ਦੀ ਐਡਰੈਸ ਟਿਵ ਵਗੈਰਾ ਜਾਂ ਹੋਰ ਇਹਨਾਂ ਦੇ ਜੋ ਵੀ ਐਡਰੈਸ ਪ੍ਰੂਫ ਹੈ ਉਹ ਲੈ ਕੇ ਫੇਰੀ ਜੋ ਤਫਤੀਸ਼ ਦੇ ਵਿੱਚ ਸਾਹਮਣੇ ਆਊਗਾ ਉਸ ਤੁਹਾਡੇ ਧਿਆਨ ਵਿੱਚ ਲਿਆ ਦੋ ਮੌਕੇ ਤੇ ਕਿੰਨੀਆਂ ਲੜਕੀਆਂ ਸੀ ਮੌਕੇ ਤੇ ਇੱਕ ਦੇ ਵਿੱਚ ਤਾਂ ਦੋ ਤਿੰਨ ਲੜਕੀਆਂ ਸੀ ਇੱਕ ਦੇ ਵਿੱਚ ਦੋ ਸੀਗੀਆਂ ਸਰ ਜੇ ਗੱਲ ਕਰੀਏ ਕਿੰਨੇ ਟਾਈਮ ਦੇਖੋ ਇਹ ਸਾਨੂੰ ਕੱਲ ਜਿਹੜਾ ਕੰਪਲੇਂਟ ਮਸੂਲ ਹੋਈ ਸੀ ਤਾਂ ਕੰਪਲੇਂਟ ਤੇ ਅਸੀਂ ਤੁਰੰਤ ਕਾਰਵਾਈ ਕੀਤੀ ਸੀਗੀ ਬਾਕੀ ਜਿੱਥੋਂ ਤੱਕ ਦੀ ਗੱਲ ਹੈ ਵੀ ਇਹ ਕਿੰਨਾ ਚਿਰ ਦਾ ਕਰ ਰਹੇ ਸੀ ਇਹ ਦੀ ਸੀ ਡੰਗਾਈ ਨਾਲ ਇਨਵੈਸਟੀਗੇਸ਼ਨ ਕਰਾਂਗੇ ਅਸੀਂ ਇਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਾਂਗੇ ਹੋਰ ਕਰਾਂਗੇ ਬਾਕੀ ਇਹਨਾਂ ਦੀ ਪੁੱਛਗਿੱਛ ਅਜੇ ਅਸੀਂ ਡਿਟੇਲ ਦੇ ਵਿੱਚ ਕਰਨੀ ਹੈਗੀ ਆ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਸਾਹਮਣੇ ਆਇਆ ਸੀ ਵੀ ਇੱਕ ਕੰਪਲੇਨੈਂਟ ਸੀ ਉਹਦੇ ਉਹਦੇ ਬਾਰੇ ਦੱਸਿਆ ਗਿਆ ਸੀ ਉਹ ਤਕਰੀਬਨ ਇੱਕ ਹਫ਼ਤੇ ਤੋਂ ਇੱਥੇ ਕੰਮ ਕਰ ਰਹੀ ਸੀਗੀ ਬਾਕੀ ਜੋ ਜਦੋਂ ਇਨਵੈਸਟੀਗੇਸ਼ਨ ਚੱਲੂਗੀ ਉਹਨੂੰ ਡੰਗਾਈ ਨਾਲ ਪੜਤਾਲ ਕਰਕੇ ਇਹਨ ਸਾਹਮਣੇ ਆਉਂਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈਆਂ ਮਲੇਚ ਜਾਂਦੀ ਹੈ ਪਹਿਲਾਂ ਵੀ ਇਸ ਤਰ੍ਹਾਂ ਦੇ ਹੋਰ ਵੀ ਹੈਗੇ ਆ ਕਿ ਬਈ ਹੋਟਲ ਦੇ ਰੈਸਟੋਰੈਂਟ ਦੇ ਕਿਤੇ ਕਿਸੇ ਦਾ ਦੇਖੋ ਇਹਦੇ ਵਿੱਚ ਇਦਾਂ ਹੀ ਐ ਨਾ ਮੈਂ ਤੁਹਾਡੇ ਮੀਡੀਆ ਰਾਹੀਂ ਧਿਆਨ ਦੇ ਵਿੱਚ ਇਹੀ ਲਿਆਉਣਾ ਚਾਹਣਾ ਹੈਗਾ ਕਿ ਜਿੰਦਾ ਜਿੰਨੇ ਵੀ ਸਪਾ ਵਗੈਰਾ ਹੈਗੇ ਨੇ ਤੇ तकरीबन ਲਾਇਸੈਂਸ ਲੈ ਲੈਂਦੇ ਨੇ ਤੇ ਲਾਇਸੈਂਸ ਦੀਏ ਆਰਡ ਵਿੱਚ ਇਹ ਕਰਦੇ ਰਹਿੰਦੇ ਹਨ ਤੇ ਜਿੱਥੋਂ ਤੱਕ ਇਹੀ ਹੋਟਲਾਂ ਦੀ ਗੱਲ ਹੈ ਜਾਂ ਹੋਰ ਹੈਗਾ ਬੇਸਿਕਲੀ ਆਪਣੇ ਇੱਕ ਲਾਇਸੈਂਸ ਦੀ ਆਰਡ ਦੇ ਵਿੱਚ ਇਹ ਕਰਦੇ ਨੇ ਵੱਖ-ਵੱਖ ਸਮੇਂ ਤੇ ਸਾਡੇ ਵੱਲੋਂ ਰੈਡਾ ਵੀ ਕੀਤੀਆਂ ਜਾਂਦੀਆਂ ਹਨ ਤੇ ਹੋਰ ਵੀ ਪ੍ਰੋਐਕਟਿਵ ਜਾਂ ਹੋਰ ਕਾਰਵਾਈ ਵੀ ਅਮਲ ਵਿੱਚ ਲਿਆਂਦੀ ਜਾਂਦੀ ਹੈ ਜੀ ਹੁਣ ਤੱਕ ਕਿੰਨੇ ਬੱਚੇ ਤੋਂ ਸਪਾ ਇਹ ਦੋ ਪਰਚੇ ਤਾਂ ਕੱਲ ਹੀ ਦਰਜ ਹੋਏ ਨੇ ਇਸ ਤੋਂ ਪਹਿਲਾਂ ਵੀ ਇੱਕ ਕੈਂਟ ਥਾਣੇ ਵੀ ਸਿਵਲ ਲਾਈਨ ਥਾਣੇ ਵੀ ਮੁਕਦਮੇ ਦਰਜ ਨੇ ਤੇ ਜਿਹੜਾ ਇਹ ਅਸ਼wini ਕੁਮਾਰ ਉਰਫ ਆਸ਼ੂ ਹੈਗਾ ਜੀ ਇਸ ਤੇ ਇੱਕ ਪਹਿਲਾਂ ਵੀ ਮੁਕਦਮਾ ਦਰਜ ਸੀਗਾ ਜਿਹਦੇ ਵਿੱਚ ਇਹ ਘੁੜਾੜਾ ਸੀਗਾ ਜੀ ਤੇ ਇਹਦੀ ਉਸ ਮੁਕਦਮੇ ਵਿੱਚ ਜੁਕਸਟਰੀ ਪਾਈ ਜਾਊਗਾ ਸਰ ਹੋਰ ਤਾਂ ਨਹੀਂ ਇਹਨਾਂ ਦੇ ਇਹਨਾਂ ਦੇ ਕਈ ਵਾਰੀ ਅਲੱਗ-ਅਲੱਗ ਜਿਹੜਾ ਖੁੱਲੇ ਜਾਂ ਚੈੱਕ ਤਾਂ ਨਹੀਂ ਹੋ ਰਿਹਾ ਇਹਨਾਂ ਦੇ ਕਿਸੇ ਪਾਸੇ ਤਾਂ ਨਹੀਂ ਖੁੱਲੇ ਹੋਏ ਮੈਂ ਉਹੀ ਤੁਹਾਨੂੰ ਦੱਸ ਰਿਹਾ ਨਾ ਜੀ ਹੁਣ ਇਨੀਸ਼ੀਅਲੀ ਅਸੀਂ ਇਨਵੈਸਟੀਗੇਸ਼ਨ ਐਫ ਆਈ ਆਰ ਦਰਜ ਕਰ ਲਈਏ ਜੀ ਇਹਦਾ ਅਸੀਂ ਹੁਣ ਸਿਵਲ ਮਹਿਕਮੇ ਤੋਂ ਅਸੀਂ ਰਿਕਾਰਡ ਵੀ ਲਵਾਵਾਂਗੇ ਕਿਨੂੰ ਕਿਨੂੰ ਲਾਇਸੈਂਸ ਜਾਰੀ ਹੋਏ ਨੇ ਉਹਨਾਂ ਦੇ ਵੀ ਬਕਾਇਦਾ ਅਸੀਂ ਲਿਸਟ ਲਾਵਾਂਗੇ ਤੇ ਨੂੰ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰਾ ਕਲੀਅਰ ਕਰਾਂਗੇ ਵੀ ਇਹਨਾਂ ਦੇ ਇੱਥੇ ਹੀ ਨੇ ਜਾਂ ਕਿਤੇ ਹੋਰ ਵੀ ਇਹਨਾਂ ਦਾ ਕੋਈ ਹੈ ਜਾਂ ਕਿਤੇ ਹੋਰ ਕੋਈ ਇਦਾਂ ਦੀ ਗੈਰਕਾਨੂੰਨੀ ਗਤੀਵਿਧੀ ਤਾਂ ਨਹੀਂ ਹੋ ਰਹੀ ਅਗਰ ਕਿਤੇ ਇਹ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਤਾਂ ਕਾਨੂੰਨ ਅਨੁਸਾਰ ਬੰਦੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਅਕਿਊਜ਼ ਸਾਰੇ ਅਰੈਸਟਡ ਨੇ ਜੀ ਇਹ ਤੇ ਜਿੰਨੇ ਵੀ ਦੋਨੋਂ ਐਫਆਈਆਰ ਦੇ ਵਿੱਚ ਜਿੰਨੇ ਵੀ ਕੇਸ ਸੀ ਸਾਰਿਆਂ ਦੀ ਅਰੈਸਟ ਹੋ ਚੁੱਕੀ ਸਰ ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੀਦਾ ਬੱਚੇ ਆਉਂਦੇ ਨੇਗੇ ਇਸ ਤਰ੍ਹਾਂ ਦੇ ਗਲਤ ਕੰਮ ਦੇ ਚਕਾਰ ਵਿੱਚ ਦੇਖੋ ਸਾਡੀ মিডিਆ ਰਾਹੀਂ ਇਹ ਪਬਲਿਕ ਨੂੰ ਵੀ ਅਪੀਲ ਹੈਗੀ ਹੈ ਜੀ ਤੇ ਇਨਫੈਕਟ ਜਿਨ੍ਹਾਂ ਨੇ ਵੀ ਇਹ ਸਪਾ ਸੈਂਟਰ ਖੋਲੇ ਹੋਏ ਨੇ ਜਾਂ ਇਸ ਤਰੀਕੇ ਦੇ ਬਿਜ਼ਨਸ ਦੇ ਵਿੱਚ ਇਨਵੋਲਡ ਨੇ ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਪਹਿਲੀ ਗੱਲ ਤਾਂ ਜਿਨ੍ਹਾਂ ਨੇ ਆਪਣੇ ਬਿਜ਼ਨਸ ਚਲਾਏ ਹੋਏ ਨਹੀਂ ਤਾਂ ਜਿਨ੍ਹਾਂ ਨੇ ਲਾਇਸੈਂਸ ਲਏ ਨੇ ਤਾਂ ਜੋ ਲਾਇਸੈਂਸ ਦੀਆਂ ਟਰਮਸ ਐਂਡ ਕੰਡੀਸ਼ਨਸ ਆ ਕਾਈਂਡਲੀ ਉਹਨੂੰ ਕੰਪਲਾਈ ਕੀਤਾ ਜਾਵੇ ਉਹਨਾਂ ਦੀ ਮਿਸਯੂਸ ਨਾ ਕੀਤਾ ਜਾਵੇ ਅਗਰ ਇਸ ਤਰੀਕੇ ਦੀ ਸਾਨੂੰ ਦੁਬਾਰਾ ਵੀ ਕੋਈ ਗੱਲ ਸਾਹਮਣੇ ਆਉਗੀ ਤਾਂ ਅਸੀਂ ਸਖਤ ਤੋਂ ਸਖਤ ਕਾਰਵਾਈ ਹਮਲ ਵਿੱਚ ਲੈ ਕੇ ਜਾਵਾਂਗੇ। ਜਿਹੜਾ ਹੋਟਲ ਹੈ ਜਿੱਥੇ ਘੱਟ ਉਮਰ ਦੇ ਬਿਠਾਣਾ ਤੋਂ ਵੱਧ ਉਮਰ ਦੇ ਬੱਚਿਆ ਉਹਨਾਂ ਨੂੰ ਵੀ ਉੱਥੇ ਕਿਰਾਏ ਦੇ ਦਿੱਤੇ ਨੇ। ਨਹੀਂ ਦੇਖੋ ਇਹ ਇੱਕ ਜਾਂਚ ਦਾ ਵਿਸ਼ਾ ਹੈਗਾ ਹੋਟਲ ਦੇ ਵਿੱਚ ਜਾ ਕੇ ਕੋਈ ਵੀ ਰਹਿ ਸਕਦਾ ਹੈਗਾ ਵੀ ਇਦਾਂ ਦੀ ਗੱਲ ਨਹੀਂ ਕਿ ਵੀ ਆਪਾਂ ਕਿਸੇ ਨੂੰ ਆ ਮਤਲਬ ਰੋਕ ਸਕਦੇ ਆ ਜਾਂ ਇਦਾਂ ਇਦਾਂ ਦੀ ਕੋਈ ਗੱਲ ਹੈ ਨਹੀਂ ਬਟ ਫਿਰ ਵੀ ਹਾਂ ਅਗਰ ਕੋਈ ਹੋਟਲ ਹੈ ਜਾਂ ਕਿਸੇ ਤਰੀਕੇ ਦਾ ਕੋਈ ਹੈ ਉਹ ਗੈਰ ਕਾਨੂੰਨੀ ਗਤੀਵਧੀਆਂ ਦਾ ਜਸਤੇ ਅਗਰ ਯੂਜ਼ ਹੁੰਦਾ ਤਾਂ ਅਸੀਂ ਸਖਤੋ ਸਖਤ ਕਾਰਵਾਈਆਂ ਬਲੇ ਵਿੱਚ ਲੈ ਕੇ ਆਉਂਦੇ ਹਾਂ ਸਰ